ਭਾਬੀ, ਮੈਨੂੰ ਹੁਣ ਜਾਣ ਦੇ। ਮੈਂ ਵੇਖ ਲਾ ਦਵਾਈ ਲੈਣੀ ਸੀ ਨਾ ਤੇ ਤੇਰੇ ਕੋਲ ਰਾਤ ਰਹਿ ਲਿਆ। ਹੁਣ ਮੈਂ ਕੀ ਕਰਨਾ, ਜਾਵਾਂ ਠੰਡੇ ਠੰਡੇ ਪਹੁੰਚਾਂ ਮੈਂ ਘਰ ਨੂੰ, ਸਾਰੇ ਡੀਕਣ ਡਏ ਹੋਣੇ ਆ। ਮੈਂ ਬੱਚਿਆਂ ਨੂੰ ਪਹਿਲੀ ਗੱਲ ਤੇ ਇਹੋ ਹੀ ਕਹੀ ਸੀ ਕਿ ਮੈਂ ਸ਼ਾਮਾਂ ਨੂੰ ਹਰ ਹਾਲਤ ਵਿੱਚ ਆ ਜਾਣਾ। ਉਹ ਤੁਸੀਂ ਮੈਨੂੰ ਰੋਕ ਲਿਆ ਕਿ ਮੈਂ ਨਹੀਂ ਜਾਣ ਦੇਣਾ, ਤੂੰ ਆਈ ਆ ਤੇ ਰਾਤ ਰਹਿ। ਤੇ ਹੁਣ ਜਾਣ ਦੇ, ਹਜੇ ਕੋਈ ਟਾਈਮ ਨਹੀਂ ਹੋਇਆ।
ਜਸਵੀਰ, ਮੇਰੀ ਗੱਲ ਸੁਣ, ਵੈਸੇ ਤੇ ਮੈਂ ਕਹਿੰਦੀ ਦੋ ਚਾਰ ਦਿਨ ਰਹਿ, ਜੇ ਨਹੀਂ ਬਹੁਤਾ ਜ਼ਰੂਰੀ ਹੈ ਜਾਣਾ ਨਾ ਤੇ ਇਸ ਲਈ ਰਹਿਣ, ਬੜੀ ਧੁੱਪ ਚੜ ਗਈ, ਸ਼ਾਮ ਨੂੰ ਚੱਲ ਜਾਈ।
ਭਾਬੀ, ਮੇਰੀ ਗੱਲ ਸੁਣ।
ਮੇਰਾ ਮਨ ਵੀ ਪਰਚਿਆ ਰਹੇਗਾ, ਮੇਰਾ ਜੀ ਨਹੀਂ ਕਰਦਾ ਤੈਨੂੰ ਭੇਜਣ ਤੇ।
ਨਹੀਂ, ਉਹ ਤੇ ਗੱਲ ਠੀਕ, ਉਹ ਤੇ ਗੱਲ ਠੀਕ ਆ, ਡੰਗਰ ਵੱਛੇ ਦਾ ਵੀ ਵੇਖਣਾ ਹੁੰਦਾ ਹੈ ਨਾ।
ਹਾਂ, ਨਹੀਂ ਉਹ ਤੇ ਹੈ।
ਮੈਂ ਕਰਨਾ ਕੀ ਹੁੰਦਾ ਉੱਥੇ ਬਹਿ ਕੇ, ਤੇ ਮੈਂ ਬੱਚਿਆਂ ਨੂੰ ਇਹੋ ਹੀ ਕਹਿਣਾ ਹੁੰਦਾ ਅੰਦਰ ਕਰ ਦੋ, ਬਾਹਰ ਕਰ ਦੋ। ਤੈਨੂੰ ਪਤਾ ਗਰਮੀ ਕਿੰਨੀ ਪੈਣ ਡਈ ਹੈ।
ਨਹੀਂ, ਵੱਡੇ ਬੰਦੇ ਦਾ ਤੇ ਹੁੰਦਾ ਹੀ ਬੜਾ ਵਾ, ਆਸਰਾ ਹੀ ਬੜਾ ਹੁੰਦਾ।
ਹੈਂ, ਤੇ ਇਸ ਕਰਕੇ ਥੋੜੀ ਗੱਲ, ਹੋਰ ਕੋਈ ਗੱਲ ਨਹੀਂ। ਚੱਲ ਜੇ
ਚੱਲ ਤੂੰ ਸ਼ਾਮ ਨੂੰ ਚੱਲ ਜਾਈਂ, ਐਡੀ ਕਿਹੜੀ ਗੱਲ ਹੈ। ਹਾਂ, ਸ਼ਾਮ ਨੂੰ ਚੱਲ ਜਾਈਂ, ਕੋਈ ਗੱਲ ਨਹੀਂ।
ਚੱਲ ਸ਼ਾਮਾਂ ਨੂੰ ਚੱਲ ਜੂੰਗੀ ਮੈਂ, ਪਰ ਮੇਰੀ ਗੱਲ ਸੁਣ, ਪੰਜ ਕੁ ਵਜੇ ਤੱਕ ਮੈਂ ਨਿਕਲ ਜਾਣਾ, ਗਾਂਹ ਬੱਸ 'ਚ ਬਹਿਣਾ, ਦੋ ਘੰਟੇ ਗਾੜੀ ਲੱਗ ਜਾਣੇ ਮੈਨੂੰ ਜਾਂਦਿਆਂ ਜਾਂਦਿਆਂ।
ਹਾਂ ਹਾਂ, ਨਹੀਂ ਇਹ ਤੇ ਹੈ।
ਤੇ ਭਾਬੀ, ਤੂੰ ਵੀ ਕਿਤੇ ਆ ਜਾਇਆ ਕਰ, ਤੇਰਾ ਦਿਲ ਨਹੀਂ ਕਰਦਾ ਆਉਣ ਨੂੰ?
ਆਵਾਂ, ਨਹੀਂ ਆਵਾਂਗੀ ਆਵਾਂਗੀ, ਮੇਰਾ ਬਹੁਤ ਦਿਲ ਕਰਦਾ, ਮੈਂ ਤਾਂ ਖੁਸ਼ ਹੋ ਗਈ ਹਾਂ ਤੇਰੇ ਆਉਣ ਨਾਲ, ਮੇਰਾ ਮਨ ਪਰਚ ਗਿਆ ਨਾ ਕਿ ਸ਼ੁਕਰ ਹੈ।
ਆਹੋ, ਮੇਰੇ ਆਉਣ ਨਾਲ ਤੇ ਤੂੰ ਖੁਸ਼ ਹੋ ਹੀ ਜਾਣਾ, ਪਰ ਆਪ ਨਹੀਂ ਭਾਬੀ ਆਣਾ।
ਹਾਂ, ਨਹੀਂ ਆਵਾਂਗੀ। ਅੱਛਾ ਵੈਸੇ ਮੈਨੂੰ ਸੁਣਾ ਕਿ ਪਿੰਡਾਂ 'ਚ ਬੱਤੀ ਬੁੱਤੀ ਦਾ ਹੁਣ ਕੀ ਪ੍ਰੋਗਰਾਮ ਹੈ?
ਨਾ ਭਾਬੀ, ਹੁਣ ਕੋਈ ਇਹੋ ਜਿਹੀ ਕੋਈ ਗੱਲ ਨਹੀਂ, ਹੁਣ ਤਾਂ ਬੱਤੀ ਆਂਦੀ ਰਹਿੰਦੀ ਆ।
ਹਾਂ, ਅੱਛਾ,
ਉਹ ਗੱਲ ਕਿਸੇ ਵੇਲੇ ਕੱਟ ਕੁੱਟ ਲੱਗ ਜਾਂਦਾ, ਨਹੀਂ ਤਾਂ ਹੁਣ ਵੈਸੇ ਬਹੁਤੀ ਬੱਤੀ ਆਂਦੀ ਰਹਿੰਦੀ, ਕੋਈ ਇਹੋ ਜਿਹਾ ਚੱਕਰ ਨਹੀਂ ਹੈਗਾ।
ਆਹੋ ਉਹ ਤੇ ਹੁੰਦਾ। ਚੱਲ ਇਹ ਵੀ ਸੁੱਖ ਹੈ, ਇਹ ਵੀ ਸੁੱਖ ਹੋ ਗਿਆ, ਇਹ ਵੀ ਸੁੱਖ ਹੋ ਗਿਆ।
ਲੈ ਭਾਬੀ, ਬੜਾ ਸੌਖੀ, ਪਰ ਇੱਕ ਗੱਲ ਈ ਆ, ਤੁਸੀਂ ਅੰਦਰ ਅੰਦਰ ਵੜੇ ਰਹਿੰਦੇ ਜੇ ਨਾ, ਤੇ ਉੱਥੇ ਇੰਨੇ ਮਲਾਈ ਵਿਹੜੇ ਦੇ ਵਿੱਚ, ਹਵੇਲੀ ਵਿੱਚ ਨਿੰਮਾਂ ਲਾਈਆਂ ਹੋਈਆਂ, ਧਰੇਕਾਂ ਲਾਈਆਂ ਹੋਈਆਂ, ਤੇ ਬਹਿ ਦਾ ਜਾ ਕੇ ਤੇ ਐ ਠੰਡੀ ਠੰਡੀ ਹਵਾ ਆਉਂਦੀ ਹੈ, ਉਹਦੇ ਵਰਗੀ ਮੌਜ ਥੋੜਾ ਹੈਗੀ ਆ।
ਠੰਡੀ ਛਾਂ, ਠੰਡੀ ਹਵਾ ਤੇ ਠੰਡੀ ਛਾਂ। ਨਹੀਂ ਉਹੋ ਜਿਹੀ ਨਹੀਂ ਹੈਗੀ ਇੱਥੇ, ਫਿਰ ਅੰਦਰ ਹੀ ਅੰਦਰ ਵੜੇ ਰਹੋ, ਏਸੀ ਲੱਗੇ ਤੇ ਅੰਦਰ ਅੰਦਰ ਵੜੇ।
ਤੇ ਉੱਥੇ ਵੇਖ ਲਾ ਭਾਬੀ, ਸਵੇਰੇ ਵੀ ਆਪਾਂ ਸੈਰ ਕਰਨ ਜਾਣਾ, ਬਾਹਰ ਨੂੰ ਚੱਲ ਜਿੱਦਾਂ, ਸ਼ਾਮਾਂ ਨੂੰ ਵੀ ਜਾਣਾ, ਸੈਰ ਦੀ ਸੈਰ ਹੋ ਜਾਂਦੀ ਹੈ।
ਹਾਂ, ਅੱਛਾ,
ਚੱਲ ਹੋਰ ਸੁਣਾ ਭਾਬੀ, ਹੋਰ ਸੁਣਾ, ਤੇਰੇ ਪੇਕੇ ਠੀਕ ਠਾਕ ਆ?
ਇਹ ਤੇ ਹੈ, ਵਧੀਆ। ਬਸ ਠੀਕ ਹੈ। ਹਾਂ, ਮੇਰੇ ਸਭ ਠੀਕ ਹੈ, ਤੂੰ ਸੁਣਾ, ਪ- ਪਰਿਵਾਰ ਬਾਲ ਬੱਚਾ ਆਪਣਾ ਸਾਰਾ ਠੀਕ ਠਾਕ ਵਧੀਆ ਨਾ?
ਭਾਬੀ, ਬੜੀ ਵਾਹਿਗੁਰੂ ਦੀ ਕਿਰਪਾ ਹੈ, ਸਭ ਕੁਝ ਠੀਕ ਚੱਲਣ ਡਿਆ, ਬੜੀ ਕਿਰਪਾ ਹੈਗੀ ਹੈ।
ਹਾਂ, ਇਹ ਦੇਖ ਲੈ ਮੇਰੀ ਨੂੰਹ ਦੇ ਕੰਮ ਦੇਖ ਲੈ, ਰਾਤੀ ਕਰੇਲਿਆਂ ਚ ਇੰਨਾ ਨੂੰ ਮੈਨੂੰ ਸ਼ਰਮ ਆਉਂਦੀ ਪਈ ਸੀ ਇੰਨਾ ਤੈਨੂੰ ਖਵਾਉਣ ਲਈ ਕਰੇਲੇ।
ਕੀ ਹੋਇਆ?
ਆਹ, ਮੈਂ ਤਾਂ ਧਿਆਨ ਨਹੀਂ ਕਰਦੀ।
ਲੈ ਭਾਬੀ, ਇਹਦੇ 'ਚ ਕਿਹੜੀ ਗੱਲ ਆ, ਕਿਸੇ ਵੇਲੇ ਵਾਧ ਘੱਟ ਚੀਜ਼ 'ਚ ਹੋ ਹੀ ਜਾਂਦੀ ਆ।
ਨਹੀਂ ਆਹ ਨਹੀਂ ਧਿਆਨ ਨਹੀਂ ਕਰਦੀ, ਚੱਲ ਕੋਈ ਨਹੀਂ ਸਮਝਾਵਾਂਗੀ, ਸਮਝ ਆਏਗੀ ਇਹੋ ਜਿਹੀ।
ਕੋਈ ਗੱਲ ਨਹੀਂ, ਕਿਸੇ ਵੇਲੇ ਗਲਤੀ ਆਪਣੇ ਕੋ ਵੀ ਤੇ ਹੋ ਜਾਂਦੀ ਆ।
ਆਪਣੇ ਹੋ ਜਾਂਦੀ ਜੀ, ਹੁੰਦੀ ਹੈ ਜੀ।
ਹੈਂ, ਆੜਾ ਤੁਸੀਂ ਸੁੱਕਾ ਜਿਹਾ ਮਸਾਲਾ ਭਰ ਦੇਣਾ, ਇਹਦੇ ਵਿੱਚ ਵਾਧ ਘੱਟ ਹੋ ਹੀ ਜਾਂਦੀ ਆ।
ਆ ਹੋ ਹੀ ਉਹ ਰਸੋਈ 'ਚ ਕੰਮ ਕੁਮ ਕਰਦੀ ਹੋਣੀ ਆ।
ਹੁਣ ਹੈਗੀ ਕਿੱਥੇ ਆ? ਆਇਆ ਭਾਬੀ, ਕੰਮ ਘੱਟ ਕਰਵਾਇਆ ਕਰ, ਬਾਹਰ ਗਰਮੀ ਵੇ ਕਿੰਨੀ ਪੈਣ ਡਈ ਆ।
ਉਹ ਕੰਮ ਜਵਾਨਾਂ ਨੂੰ ਕਾਹਦੀ ਗਰਮੀ ਹੈ, ਹੈਂ? ਨਾਲੇ ਕੰਮਾਂ ਵਾਲੀਆਂ ਤੇ ਸਾਰੀਆਂ ਲੱਗੀਆਂ ਹੀ, ਕੱਪੜਿਆਂ ਵਾਲੀ ਲੱਗੀ, ਸਫਾਈਆਂ ਵਾਲੀ ਲੱਗੀ, ਭਾਂਡਿਆਂ ਵਾਲੀ ਲੱਗੀ, ਇੱਕ ਦੋ ਟਿੱਕੀਆਂ ਹੀ ਤੇ ਲਾਹਣੀਆਂ ਹੁੰਦੀਆਂ, ਤੇ ਅਸੀਂ ਜੀ ਕਿੰਨੇ ਕਾ ਕਰਦੇ।
ਲੈ ਲੈ ਭਾਬੀ, ਭਾਵੇਂ ਟਿੱਕੀਆਂ ਲਾਣੀਆਂ ਹੁਣ, ਗਰਮੀ ਤਾਂ ਗਰਮੀ ਹੁੰਦੀ ਆ ਨਾ।
ਨਹੀਂ ਉਹ ਤੇ ਹੈ ਹੀ ਹੈ, ਪਰ ਇੱਕ ਗੱਲ, ਪਰ ਜਵਾਨਾਂ ਨੂੰ ਕਾਹਦੀ ਗਰਮੀ ਹੈ?
ਲੈ ਭਾਬੀ, ਲੈ ਆ ਜਾ, ਮੈਂ ਤੇਰੀ ਗੱਲ ਹੀ ਕਰਨ ਡਈ ਸੀ।
ਹਾਂਜੀ ਭੂਆ ਜੀ।
ਬਹਿ ਜਾ, ਦੋ ਮਿੰਟ ਸਾਹ ਲੈ ਲਿਆ ਕਰ।
ਆਈ ਅੱਗੇ
ਗਰਮੀ ਬੜੀ ਅੱਜ।
ਅੱਜ ਕੀ ਪੁੱਤ, ਅੱਜ ਜਦੋਂ ਗਰਮੀਆਂ ਦੇ ਦਿਨ ਚਾਲੂ ਹੋ ਜਾਣ ਤੇ ਗਰਮੀ ਹੁੰਦੀ ਆ।
ਹਾਂ,
ਹਾਂਜੀ ਭੂਆ ਜੀ, ਉਹ ਰਸੋਈ 'ਚ ਸਾਡੀ ਨਾ ਸਾਹਮਣੇ ਧੁੱਪ ਪੈਂਦੀ ਆ ਤੇ ਇੰਨੀ ਜ਼ਿਆਦਾ ਗਰਮੀ ਲੱਗਣ ਦੀ ਸੀ ਨਾ, ਤੇ ਮੈਂ ਸੋਚਣ ਦੀ ਉੱਥੇ ਅਖਬਾਰ ਲਗਾ ਲਵਾਂ ਤਾਂ ਕਿ ਧੁੱਪ ਨਾ ਆਵੇ ਅੰਦਰ।
ਆਹੋ ਆਹੋ।
ਨੀ ਕਾਹਦੀ ਗਰਮੀ ਹੈ? ਸਾਡਾ ਵੇਲਾ ਪੁੱਛ ਕੇ ਦੇਖ, ਰਸੋਈ ਕਿਤੇ, ਵਿਹੜਾ ਕਿਤੇ ਤੇ ਕਮਰਾ ਕਿਤੇ। ਬਾਹਰ ਧੁੱਪ ਸੜੀ ਦੇ ਵਿੱਚ ਤੰਦੂਰ ਲਾਣੇ, ਰੋਟੀਆਂ ਬਣਾਉਣੀਆਂ, ਪਤਾ ਹੀ ਨਹੀਂ ਸੀ ਲੱਗਦਾ ਨਾ ਗਰਮੀ ਸਰਦੀ ਮਹਿਸੂਸ ਹੀ ਨਹੀਂ ਸੀ ਕਰੀਦੀ ਕੀ ਹੁੰਦਾ। ਅੱਜ ਕੱਲ੍ਹ ਗਰਮੀ ਗਰਮੀ ਕੁੜੀਆਂ ਨਾਲ, ਹੁਣ ਤਾਂ ਸਾਰਾ ਛੱਤਿਆ ਪਿਆ ਵਾ, ਹੁਣ ਕਾਹਦੀ ਗਰਮੀ ਰਹਿ ਗਈ ਹੈ? ਦੋ ਚਾਰ ਟਿੱਕੀਆਂ ਲਾਣੀਆਂ, ਉਹ 'ਚ ਵੀ ਗਰਮੀ ਗਰਮੀ ਸੁਣਾਉਂਦੀਆਂ ਰਹਿੰਦੀਆਂ ਕੁੜੀਆਂ ਅੱਜ ਕੱਲ੍ਹ। ਤੇ ਹੁਣ ਤੂੰ ਬੈਠੀ ਨਾ ਰਹਿ ਇੱਥੇ, ਭੂਆ ਨੇ ਸ਼ਾਮ ਨੂੰ ਜਾਣਾ ਹੀ, ਤੇ ਸਬਜ਼ੀ ਭਾਜੀ ਦਾ ਕੁਛ ਕਰ, ਆਰ ਬਣਾ, ਰੋਟੀ ਦਾ ਕੀ ਬਣਾਉਣਾ ਮੈਂ?
ਮੰਮੀ, ਉਹ ਸਬਜ਼ੀ ਤੇ ਪਈ ਹੋਈ ਆ।
ਉਹ ਸਬਜ਼ੀ ਤੇ ਤੂੰ ਜੜ ਮਾਰ ਦਿੱਤੀ ਸਾਰੀ, ਹੁਣ ਉਹੀ ਖਵਾਣੀ ਭੂਆ ਨੂੰ? ਉਹ ਨਵੀਂ ਸਬਜ਼ੀ ਬਣਾ ਕੋਈ ਵਧੀਆ ਜੀ, ਭੂਆ ਨੂੰ ਖਵਾ।
ਚਲੋ।
ਚੱਲ ਭਾਬੀ ਰਹਿਣ ਦੇ, ਅੱਗੇ ਉਹ ਤਾਂ ਕਹਿਣ ਦੀ ਗਰਮੀ ਬੜੀ ਆ, ਤੇ ਨਾਲੇ ਤੁਹਾਡੇ ਵਿਹੜੇ 'ਚ ਕਦੇ ਸਿੱਧੀ ਰਸੋਈ 'ਚ ਧੁੱਪ ਆਉਂਦੀ ਆ।
ਉਹ ਕੋਈ ਨਹੀਂ, ਉਹਨੇ ਅਖਬਾਰ ਲਾ ਲੈਣੇ ਆਪੇ।
ਨੀ ਚਾਹ ਦੇ ਨਾਲ ਕੋਈ ਰੋਟੀ ਪਈ ਹੋਣੀ, ਨਾਲ ਦੇ ਅਚਾਰ ਤੇ ਨਾਲ ਦੇ ਗੰਢਾ, ਮੈਂ ਉਹਦੇ ਨਾਲ ਵੇਖੀ ਖਾ ਜਾਣੀ ਆ।
ਹਾਂ, ਉਹ ਨਹੀਂ ਨਹੀਂ, ਬਣਾ ਤੂੰ ਸਬਜ਼ੀ, ਨਾਲੇ ਨਿੰਬੂ ਪਾਣੀ ਲਿਆ ਕੇ ਪਿਲਾ ਭੂਆ ਨੂੰ।
ਭਾਬੀ ਮੇਰੀ ਗੱਲ ਸੁਣ, ਆ ਰੋਟੀਆਂ ਰਾਟੀਆਂ ਤੁਸੀਂ ਇੱਕ ਇੱਕ ਆਂਦਾ ਤੇ ਇੱਕ ਇੱਕ ਫੁਲਕਾ ਲਾਂਦੇ ਜੇ, ਆ ਸਾਡੇ ਵਾਂਗੂ ਕੰਮ ਕਰਿਆ ਕਰੋ। ਹਾਂ, ਆ ਸਵੇਰੇ ਲਾ ਲਿਆ ਕਰੋ ਡੱਬਾ ਭਰ ਕੇ ਰੋਟੀਆਂ ਦਾ, ਜਿਹੜਾ ਆਵੇ ਤੇ ਪ- ਕੱਢੇ ਡੱਬੇ ਦੋ ਫੁਲਕੇ ਤੇ ਖਾ ਲਿਆ ਕਰੇ।
ਉਹ ਜਸਵੀਰ ਸਾਡੇ ਨਹੀਂ ਖਾਂਦੇ, ਉਹ ਗਰਮ ਗਰਮ ਲੱਥ ਦੀ ਖਾਂਦੇ, ਜਿਹੋ ਜਿਹੀ ਆਦਤਾਂ ਪਈਆਂ ਈ। ਉਹ ਕਹਿੰਦੇ ਸਾਡੇ ਕੋਲ ਨਹੀਂ ਖਾਧੀਆਂ ਜਾਂਦੀਆਂ।
ਪਰ ਭੂਆ ਜੀ ਸਹੀ ਕਹਿੰਦੇ ਕਿ ਸਾਰਾ ਪਰਿਵਾਰ ਨਾਲ ਬਹਿ ਕੇ ਖਾਵੇ, ਇੱਕੋ ਵਾਰੀ ਲਾ ਕੇ ਰੱਖ ਦਈਏ, ਕਿੰਨਾ ਵਧੀਆ ਲੱਗੇ ਨਾ।
ਹਾਂ ਹਾਂ,
ਆਪਾਂ ਤੇ ਭੈਣੇ ਹਜੇ ਵੀ ਇਸ ਤਰ੍ਹਾਂ ਕਰਦੇ ਆ, ਤੇਰੇ ਫੁੱਫੜ ਜੀ ਨੂੰ ਤਾਂ ਸਿਦਕ ਨਹੀਂ ਆਂਦਾ, ਉਹ ਕਹਿੰਦੇ ਸਾਰਾ ਟੱਬਰ ਬਹਿ ਕੇ। ਆਪਾਂ ਤਾਂ ਦਿਨੇ ਵੇਲਾ ਧੁੱਪ ਚੜ੍ਹਦਿਆਂ ਤੱਕ ਫੁਲਕੇ ਲਾ ਕੇ ਐ ਬੰਦ ਕਰਕੇ ਤੇ ਰੱਖ ਦਈਦੇ ਆ, ਤੇ ਜਿਹਨੂੰ ਭੁੱਖ ਲੱਗਦੀ ਆ ਡੱਬੇ ਚੋਂ ਕੱਢਦੇ, ਨਾਲ ਲੈਂਦੇ ਲੱਸੀ ਦਾ ਗਜਾ- ਗਲਾਸ ਤੇ ਪੀਰਨ, ਹੋਰ ਕੁਝ ਨਾ ਲੱਭੇ ਤੇ ਗੁੜ ਨਾਲ ਰੋਟੀ ਖਾ ਲਈਦੀ ਆ ਜਾਂ ਸ਼ੱਕਰ ਨਾਲ ਖਾ ਲਈਦੀ, ਬਸ।
ਭੂਆ ਜੀ, ਤੁਹਾਡੇ ਪਿੰਡ ਦਾ ਤੇ ਸਿਸਟਮ ਬੜਾ
ਐਵੇਂ ਤੁਸੀਂ ਕਿਹੜੇ ਚਸਕਾ।
ਵਧੀਆ।
ਵਧੀਆ ਫਿਰ ਤੇ।
ਪਿੰਡਾਂ 'ਚ ਇਹੀ ਕੁਝ ਚੱਲਦਾ, ਪਰ ਇੱਥੇ ਨਹੀਂ ਨਾ, ਵੇਲੇ ਕੁ ਵੇਲੇ ਆਉਂਦੇ ਹੀ ਤੇ ਕੀ ਹੈ, ਤੇ ਸੁੱਕੀਆਂ ਰੋਟੀਆਂ ਦੇਈਏ ਠੰਡੀਆਂ ਉਹਦੇ।
ਤੇ ਭਾਬੀ ਮੇਰੀ ਗੱਲ ਸੁਣ, ਤਾਕਤ ਹੀ ਉਹਨਾਂ ਰੋਟੀਆਂ 'ਚ ਆ, ਆ ਰੋਟੀਆਂ 'ਚ ਕੀ ਤਾਕਤ ਆ?
ਇਹ ਤੇ ਫਿਰ ਹੈ ਹੀ ਹੈ, ਪਰ ਨਹੀਂ ਨਾ, ਬੱਚੇ ਨਹੀਂ ਸਮਝਦੇ ਅੱਜ ਕੱਲ੍ਹ ਦੇ। ਬੱਚਿਆਂ ਦੇ ਚੀਜ਼ਾਂ ਨੂੰ ਰੋਟੀਆਂ ਬਣਾ ਬਣਾ ਕੇ ਰੱਖੀ ਤੇ ਉਹਦੇ ਚੁੱਕ ਬਾਜ਼ਾਰੋਂ ਫਾਸਟ ਫੂਡ ਖਾਣ ਲਈ, ਤੇ ਕੀ ਕਰੀਏ?
ਚੱਲ ਛੱਡ ਨਹੀਂ, ਚੱਲ ਵੇਖ ਲਈ
ਚਲੋ
ਆ
ਜੋ ਤੇਰਾ ਦਿਲ ਕਰਦਾ ਕਰ ਲਾ।
ਚਲੋ ਠੀਕ ਆ, ਮੈਂ ਬਣਾ ਦਿੰਦੀ ਹਾਂ।
ਆ ਆ ਬਣਾ ਲੈ ਤੇ ਨਿੰਬੂ ਪਾਣੀ ਪਿਲਾ ਨਾਲੇ ਭੂਆ ਲਿਆ ਕੇ,
ਚੱਲ।
ਹਾਂਜੀ।
ਗਰਮੀ ਵੀ ਹੈਗੀ ਹੈ।
ਹਾਏ, ਇੱਕ ਤੇ ਧੁੱਪ। ਮੈਂ ਕੱਟ ਤੇ ਲਏ ਆ। ਮੈਂ ਇੱਕ ਨਾ ਰੈਸਪੀ ਵੇਖੀ ਸੀ ਫੋਨ ਦੇ ਵਿੱਚ, ਜੇ ਨਮਕ ਜ਼ਿਆਦਾ ਪੈ ਜੇ ਤੇ ਪਿਆਜ਼ ਤੇ ਆਲੂ ਕੱਟੋ। ਅੱਗੋਂ ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ।
ਨੀ ਵੋਟੀਏ ਕੀ ਕਰਨ ਡਈ ਆ?
ਹਾਂਜੀ ਭੂਆ ਜੀ, ਤੁਸੀਂ ਇੰਨੀ ਗਰਮੀ 'ਚ ਹੀ ਕਰਨ ਆਏ ਜੇ?
ਲੈ ਉਹ ਸਾਨੂੰ ਗਰਮੀ ਗੁਰਮੀ ਜਿਹੜੀ ਲੱਗਦੀ ਉਹ ਤਾਂ ਲੱਗਦੀ ਆ।
ਮੈਂ ਨਾ ਇਹ ਨਾ ਰੈਸਪੀ ਵੇਖੀ ਫੋਨ ਦੇ ਵਿੱਚ ਕਿ ਜੇ ਲੂਣ ਜ਼ਿਆਦਾ ਪੈ ਜੇ ਤੇ ਕੀ ਕਰਨਾ ਚਾਹੀਦਾ, ਮੈਂ ਤੇ ਉਹੀ ਅੰਦਾਜ਼ਾ ਜਿਹਾ ਲਾਉਂਦੀ ਸੀਗੀ।
ਅੰਦਾਜ਼ਾ ਨਾ ਲਾ, ਤੈਨੂੰ ਮੈਂ ਦੱਸਦੀ ਆ।
ਹਾਂਜੀ।
ਪਰੇ ਹੋ ਜਾ, ਇੱਧਰ ਹੋ ਜਰਾ ਕ, ਇੱਧਰ ਹੋ ਜਰਾ ਕ।
ਹਾਂਜੀ ਭੂਆ ਜੀ।
ਕਰਨਾ ਕੀ ਆ? ਆ ਕਰੇਲਿਆਂ ਦੀ ਗੱਲ ਹੀ ਆ ਨਾ, ਲੂਣ ਜ਼ਿਆਦਾ ਪੈ ਗਿਆ।
ਹਾਂਜੀ।
ਤੇ ਕੋਈ ਗੱਲ ਨਹੀਂ, ਆ ਕੀਤਾ ਤਾਂ ਤੂੰ ਸਹੀ ਆ। ਆ ਪਿਆਜ਼ ਪਾ, ਆਲੂ ਪਾ, ਟਮਾਟਰ ਪਾ, ਤੇ ਜਿਹੜੇ ਕਰੇਲੇ ਆ ਇਹਨਾਂ ਨੂੰ ਇਸ ਤਰ੍ਹਾਂ ਖੋਲ ਦੇ, ਪਹਿਲਾਂ ਉਹਨਾਂ ਨੂੰ ਤਲ ਲਾ ਤੇ ਬਾਅਦ ਚ ਪਾ ਲਾ। ਲੂਣ ਨਾ ਪਾਵੀਂ, ਨਾਲ ਪਾ ਦੋ ਹਰੀਆਂ ਮਿਰਚਾਂ, ਵੇਖੀ ਕਿੰਨੇ ਸਵਾਦ ਬਣਦੇ।
ਨਹੀਂ ਤੇ ਪਹਿਲਾਂ ਕਰੇਲੇ ਪਾਣੇ ਆ?
ਨਾ ਪੁੱਤ, ਪਹਿਲਾਂ ਉਹਨਾਂ ਚੀਜ਼ਾਂ ਨੂੰ ਭੁੰਨਣਾ ਆਪਾਂ ਫੇਰ। ਹੁਣ ਐਡੀ ਮਿਹਨਤ ਨਾਲ ਤੂੰ ਚੀਜ਼ ਬਣਾਈ ਹੈ ਤੇ ਸੁੱਟਣੀ ਸੁੱਟਣੀ ਥੋੜਾ ਹੈਗੀ ਆ। ਬਾਕੀ ਮੇਰੀ ਫਿਕਰ ਨਾ ਕਰ ਤੂੰ ਰੋਟੀ ਖਾਣ ਪੀਣ ਦੀ, ਮੈਂ ਇਹੋ ਕੁਝ ਖਾ ਪੀਣਾ, ਸਾਨੂੰ ਨਹੀਂ ਕੋਈ ਆ ਖਾਣ ਪੀਣ ਦੇ ਸਵਾਦਾਂ ਨਾਲ, ਬਸ ਢਿੱਡ ਭਰਨ ਵਾਸਤੇ ਦੋ ਫੁਲਕੇ ਮਿਲਣੇ ਚਾਹੀਦੇ।
ਭੂਆ ਜੀ, ਮੰਮੀ ਕਿੱਥੇ ਆ?
ਮੰਮੀ ਅੰਦਰ। ਮੰਮੀ ਕਿੱਥੇ? ਮੰਮੀ ਤੇਰੀ ਕਹਿੰਦੀ ਅਖੇ ਗਰਮੀ ਤਾਂ ਹੈਗੀ ਨਹੀਂ। ਮੈਂ ਕਿਹਾ ਚੰਗਾ ਭੈਣਾ, ਨਹੀਂ ਹੈਗੀ ਤੇ ਨਾ ਸੀ ਆ।
ਭੂਆ ਜੀ, ਆਪਾਂ ਮੰਮੀ ਨੇ ਤੇ ਏਸੀ 'ਚ ਬੈਠ ਰਹਿਣਾ, ਉਹਨਾਂ ਨੂੰ ਗਰਮੀ ਦਾ ਅਹਿਸਾਸ ਤੇ ਹੋਣਾ ਹੀ ਨਹੀਂ ਆ। ਹੁਣ ਤੁਹਾਨੂੰ ਪਤਾ ਲੱਗਾ ਕਿੰਨੀ ਗਰਮੀ ਲੱਗਣ ਦੀ ਕਿਚਨ ਦੇ ਵਿੱਚ।
ਪੁੱਤ ਵੇਖ, ਮੇਰੀ ਸ- ਗੱਲ ਸੁਣ, ਗਰਮੀ ਹੋਵੇ ਸਰਦੀ ਹੋਵੇ, ਜਿਹੜਾ ਕੰਮ ਕਰਨਾ ਉਹ ਤਾਂ ਕਰਨਾ ਹੀ ਕਰਨਾ ਨਾ।
ਉਹੀ ਨਾ ਭੂਆ ਜੀ, ਕੰਮ ਤੇ ਕਰਨੇ ਹੀ ਪੈਣੇ ਭਾਵੇਂ ਹੋਵੇ ਗਰਮੀ।
ਅੱਛਾ ਇੰਜ ਕਰ, ਹੁਣ ਤੂੰ ਬੱਸ ਕਰ ਤੇ ਰੋਟੀ ਮੈਂ ਖਾਣੀ ਠਹਿਰ ਕੇ ਤਿੰਨ ਕੁ ਵਜੇ ਨਾਲ, ਤੇ ਪੰਜ ਕੁ ਵਜੇ ਨਾਲ ਮੈਂ ਜਾਣਾ ਹੈ।
ਅੱਛਾ।
ਤਿੰਨ ਵਜੇ ਰੋ ਫੁਲਕਾ ਦਵੀਂ ਮੈਨੂੰ, ਆ ਸਬਜ਼ੀ ਇਹੋ ਹੀ ਤੇਰੀ ਹੋ ਜਾਣੀ ਆ, ਨਾਲ ਦਵੀਂ ਇੱਕ ਚਾਹ ਦਾ ਕੱਪ, ਕੱਪ ਨਾ ਦਵੀਂ ਮੈਨੂੰ, ਗਲਾਸ ਚ ਦਵੀਂ ਤੇ ਬਸ। ਤੇ ਫਿਰ ਖਾ ਕੇ ਤੇ ਸ਼ਾਮੀ ਪੰਜ ਕੁ ਵਜੇ ਨਾਲ ਜਾਣ ਵਾਲੇ ਬਣਾਂਗੇ, ਤੇ ਜਾ ਕੇ ਤੇ ਕੋਠੇ ਲੰਮੇ ਪੈ ਜਾ ਆਪਣੇ ਕਮਰੇ 'ਚ, ਠੀਕ ਆ?
ਠੀਕ। ਹਾਂਜੀ, ਨਹੀਂ ਮੈਂ ਤੁਹਾਡੇ ਨਾਲ ਹੈਲਪ ਕਰਵਾ ਦਿੰਦੀ ਆ ਨਾ।
ਉਹ ਕਾਹਦੀ ਹੈਲਪ? ਚੱਲ ਆ ਲੈ।
ਇਕੱਲੇ ਕਿੱਥੇ ਲੱਗੇ ਰਹੋਗੇ।
ਕੋਈ ਗੱਲ ਨਹੀਂ, ਕੋਈ ਗੱਲ ਨੀ।
ਕਿੱਥੇ ਭੂਆ?
ਮੰਮੀ, ਕੰਮ ਸਾਰਾ ਹੋ ਗਿਆ ਵਾ ਕਿਚਨ ਦੇ ਵਿੱਚ ਤੇ ਭੂਆ ਜੀ ਲੇਟੇ ਹੋਏ ਨਾਲ ਦੇ ਰੂਮ ਦੇ ਵਿੱਚ। ਉਹ ਕਹਿੰਦੇ ਮੈਂ ਥੋੜੀ ਰੈਸਟ ਕਰ ਲਾਂ, ਮੈਂ ਪੰਜ ਵਜੇ ਜਾਣਾ ਵਾ ਤੇ ਮੈਂ ਤਿੰਨ ਵਜੇ ਰੋਟੀ ਖਾਣੀ ਆ ਤੇ ਤੂੰ ਤਿੰਨ ਵਜੇ ਬਣਾ ਲਈ ਰੋਟੀ। ਤੇ ਹਜੇ ਤੇ ਗਿਆਰਾਂ ਹੀ ਵਜੇ ਆ ਤੇ ਗਰਮੀ ਤੁਹਾਨੂੰ ਪਤਾ ਕਿੰਨੀ ਜ਼ਿਆਦੀ ਆ, ਤੇ ਮੈਂ ਵੀ ਨਾ ਉੱਪਰ ਰੈਸਟ ਕਰ ਲੈਣੀ।
ਠੀਕ ਹੈ।
ਉਹ ਕਹਿੰਦੇ ਤੂੰ ਵੀ ਰੈਸਟ ਕਰ ਲੈ, ਤਿੰਨ ਕੁ ਵਜੇ ਆ ਜੀ ਥੱਲੇ।
ਕੀ ਤੂੰ ਗਰਮੀ ਗਰਮੀ ਹਰ ਵੇਲੇ ਕਰਦੀ ਰਹਿੰਦੀ ਹੈ? ਇੱਕੋ ਹੀ ਗੱਲ ਰਹਿ ਗਈ ਹੈ। ਤੇਰੀ ਉਮਰ 'ਚ ਮੈਂ ਹੁੰਨੇ ਸਹਿੰਦਾ ਕੰਮ ਕਰੀਦਾ ਸੀ, ਕਦੀ ਗਰਮੀ ਮਹਿਸੂਸ ਨਹੀਂ ਸੀ ਹੁੰਦੀ। ਤੇ ਵੈਸੇ ਵੀ ਗਰਮੀ ਦਾ ਪਤਾ ਕੀ ਹਿਸਾਬ ਹੈ, ਜਿੰਨੀ ਮਹਿਸੂਸ ਕਰੋ ਉਨੀ ਲੱਗਦੀ। ਥੋੜਾ ਆਪਣੇ ਆਪ ਨੂੰ ਸੁਭਾਅ ਬਦਲ ਆਪਣਾ। ਹਰ ਵੇਲੇ ਗਰਮੀ ਗਰਮੀ, ਮੌਸਮ ਆ ਗਰਮੀ ਦਾ ਸਰਦੀ ਦਾ, ਇਹ ਤੇ ਆਣਾ ਹੀ ਆਣਾ ਵਾ। ਤੇ ਹਰ ਵੇਲੇ ਗਰਮੀ ਗਰਮੀ ਕਰੀ ਜਾਵਾਂਗੇ ਤੇ ਕੀ ਕਿਸ ਤਰ੍ਹਾਂ ਚੰਗਾ ਥੋੜ੍ਹੀ ਲੱਗਦਾ।
ਹਾਂਜੀ ਮੰਮੀ, ਗਰਮੀ ਕਿੱਥੇ ਹੈਗੀ ਆ। ਚਲੋ ਮੈਂ ਚੱਲਦੀ।
ਵੇਖਾਂ ਕਿਸ ਤਰ੍ਹਾਂ ਮਹਾਰਾਣੀ ਪਈ ਹੈ, ਇਹਨੂੰ ਨਹੀਂ ਪਤਾ ਲੱਗਦਾ। ਉੱਤੋਂ ਏਸੀ ਵੀ ਚਲਾਇਆ, ਉੱਤੋਂ ਪੱਖੇ ਵੀ ਚਲਾਏ, ਬੱਤੀਆਂ ਵੀ ਜਗਣ ਡਈਆਂ। ਨਾ ਬਿੱਲ ਇਹਦੇ ਪਿਓ ਨੇ ਦੇਣਾ। ਮੈਂ ਇਸ ਘਰ 'ਚ ਨਾ ਹੋਵਾਂ ਤੇ ਇਸ ਘਰ ਦਾ ਪਤਾ ਨਹੀਂ ਕੀ ਹਾਲ ਹੋਵੇ। ਇਹਨਾਂ ਕੋਈ ਰੋਕਣ ਟੋਕਣ ਵਾਲਾ ਹੀ ਕੋਈ ਨਹੀਂ ਗਾ। ਇਹਨੂੰ ਸਮਝ ਹੀ ਕੋਈ ਨਹੀਂ ਲੱਗਦੀ ਮੈਂ ਕਰਦੀ ਕੀ ਪਈ ਹਾਂ। ਕਿਰਨ, ਉਹ ਕਿਰਨ!
ਹਾਂਜੀ ਮੰਮੀ।
ਉੱਠ ਨਾ, ਕਰਨੀ ਕੀ ਪਈ ਹੈ?
ਕਰਦੀ ਕੀ ਪਈ ਮੰਮੀ? ਮੈਂ ਰੈਸਟ ਕਰਨ ਆਈ ਸੀਗੀ, ਕੰਮ ਤੇ ਕੋਈ ਹੈਗਾ ਨਹੀਂ ਥੱਲੇ, ਗਰਮੀ ਇੰਨੀ ਜ਼ਿਆਦੀ ਆ ਤੇ ਮੈਂ ਕਿਹਾ ਚੱਲ ਮੈਂ ਥੋੜੀ ਰੈਸਟ ਕਰ ਲਵਾਂ।
ਉਹ ਗਰਮੀ ਗਰਮੀ ਨਾ ਕਰਿਆ ਕਰ ਹਰ ਵੇਲੇ, ਹਰ ਵੇਲੇ ਗਰਮੀਆਂ ਤੈਨੂੰ ਲੱਗੀ ਰਹਿੰਦੀ ਹੈ। ਇਹ ਦੇਖ, ਏਸੀ ਵੀ ਚਲਾਇਆ ਈ, ਪੱਖੇ ਵੀ ਚਲਾਏ, ਬੱਤੀਆਂ ਵੀ ਜਗਣ ਡਈਆਂ, ਤੇ ਕਿੰਨੇ ਬਿੱਲ ਭਰਨੇ ਇਹਨੇ? ਮੈਨੂੰ ਲੱਗਦਾ ਮੇਰੇ ਪੁੱਤਰ ਦੀ ਅੱਧੀ ਕਮਾਈ ਤੇ ਬਿੱਲਾਂ ਭਰਨ 'ਚ ਹੀ ਨਿਕਲ ਜਾਂਦੀ ਹੈ।
ਤੇ ਮੰਮੀ, ਗਰਮੀ ਦੇ ਵਿੱਚ ਆਪਾਂ ਏਸੀ ਨਹੀਂ ਚਲਾਉਣਾ ਤੇ ਉਹ ਕੀ ਕਰਨਾ ਵਾ? ਨਾਲੇ ਮੰਮੀ, ਰਸੋਈ 'ਚ ਜਾਓ ਨਾ ਤਾਂ ਪਤਾ ਲੱਗਦਾ ਕਿੰਨੀ ਗਰਮੀ ਆ। ਤੁਸੀਂ ਤੇ ਏਸੀ ਦੇ ਅੱਗੋਂ ਹਿਲਦੇ ਹੀ ਨਹੀਂ ਜੇ, ਤੁਹਾਨੂੰ ਕੀ ਪਤਾ ਲੱਗਣਾ ਵਾ ਗਰਮੀ ਦਾ?
ਹੱਦ ਹੋਈ ਹੈ, ਸਾਰੀ ਉਮਰ ਹੀ ਕੰਮ ਕੀਤੇ, ਉਦੋਂ ਕਿਹੜਾ ਏਸੀ ਹੁੰਦੇ ਸੀ? ਤੈਨੂੰ ਕੋਈ ਜ਼ਿਆਦਾ ਹੀ ਗਰਮੀ ਮਹਿਸੂਸ ਹੁੰਦੀ ਹੈ, ਫਿਰ ਸਾਰੀ ਰਾਤ ਵੀ ਤੇਰਾ ਏਸੀ ਚੱਲਦਾ ਰਹਿੰਦਾ।
ਮੰਮੀ, ਤੇ ਸਾਰੀ ਰਾਤ ਮੈਂ ਕਿਹੜਾ ਇਕੱਲੀ ਹੁੰਨੀ ਆ, ਇਹ ਵੀ ਹੁੰਦੇ ਆ ਤੇ ਬੱਚੇ ਵੀ ਹੁੰਦੇ ਆ, ਆਪਾਂ ਸਾਰੇ ਜਾਣੇ ਚਲਾਨੇ। ਤੇ ਤੁਸੀਂ ਵੀ ਤੇ ਥੱਲੇ ਦਾ ਏਸੀ ਚਲਾਈ ਰੱਖਦੇ, ਤੇ ਤੁਸੀਂ ਤੇ ਸਵੇਰੇ ਵੀ ਨਹੀਂ ਬੰਦ ਕਰਦੇ ਤੇ ਰਾਤੀ ਵੀ ਨਹੀਂ ਬੰਦ ਕਰਦੇ।
ਉਹ ਘੜੀ ਘੜੀ ਵਿੱਚ ਬੰਦ ਕਰ ਦਿੰਨੇ ਆ ਅਸੀਂ, ਸਾਡੇ ਕੋਲ ਤਾਂ ਇੰਨਾ ਸਹਿਣ ਹੀ ਨਹੀਂ ਹੁੰਦਾ। ਤੂੰ ਖਰੇ ਕਿਸ ਤਰ੍ਹਾਂ ਚਲਾ ਕੇ ਪਈ ਰਹਿੰਦੀ ਹਰ ਵੇਲੇ, ਹਰ ਵੇਲੇ ਗਰਮੀ, ਹਰ ਵੇਲੇ ਗਰਮੀ। ਪੁੱਤ, ਕੰਮ ਵੇਲੇ ਕੰਮ ਵੀ ਕਰਨਾ ਹੁੰਦਾ, ਹਰ ਵੇਲੇ ਗਰਮੀ ਗਰਮੀ ਨਹੀਂ ਸੁਣਾਈ ਰਹੀਦੀ। ਚੱਲ ਉੱਠ, ਕੰਮ ਕਰ, ਥੱਲੇ ਕੰਮ ਬੜਾ ਪਿਆ ਹੈ।
ਪਰ ਮੰਮੀ, ਭੂਆ ਜੀ ਨੇ ਤੇ ਪੰਜ ਵਜੇ ਜਾਣਾ ਵਾ।
ਉਹ ਤਿਆਰੀ ਤੇ ਕਰਨੀ ਆ, ਕੁਛ ਨਾਲ ਵੀ ਦੇਣਾ ਉਹਨੂੰ, ਇਸ ਤਰ੍ਹਾਂ ਥੋੜੀ ਤੋਰ ਦਿਆਂਗੇ। ਆ ਥੱਲੇ, ਮੈਂ ਚੱਲੀ ਤੇ ਆਈ ਆ ਥੱਲੇ, ਤੇ ਬੰਦ ਬੁੰਦ ਕਰਕੇ ਆਈ ਸਾਰਾ ਕੁਝ, ਏਸੀ, ਬੱਤੀਆਂ ਬੁੱਤੀਆਂ ਸਾਰਾ ਕੁਝ ਬੰਦ ਕਰਕੇ ਆਈ। ਸੋਚਿਆ ਕਰ ਬਿੱਲ ਕਿੰਨਾ ਕੁ ਆਏਗਾ, ਮੁੰਡੇ ਤੇ ਤਰਸ ਕਰਿਆ ਕਰ।
ਹੂੰ ਮੇਰੇ ਏਸੀ ਚਲਾਉਣ ਤੋਂ ਇਹਨਾਂ ਨੂੰ ਪ੍ਰੋਬਲਮ ਆ। ਉਹ ਜਿਵੇਂ ਕਿ ਸਾਰੇ ਘਰ ਦਾ ਬਿੱਲ ਮੈਂ ਹੀ ਉਹ ਲਿਆਨੀ ਆ। ਜੇ ਮੈਂ ਥੋੜਾ ਜਿਹਾ ਏਸੀ ਚਲਾ ਲਿਆ, ਪ੍ਰੋਬਲਮ ਹੀ ਕੀ ਹੋ ਗਈ? ਆਪ ਤੇ ਇਹਨਾਂ ਨੂੰ ਗਰਮੀ ਲੱਗਣੀ ਕਿੱਥੋਂ ਆ? ਆਪ ਤੇ ਸਾਰਾ ਦਿਨ ਏਸੀ ਦੇ ਵਿੱਚ ਬੈਠੇ ਰਹਿੰਦੇ ਆ, ਥੋੜਾ ਜਿਹਾ ਕਿ ਕਮਰੇ 'ਚੋਂ ਬਾਹਰ ਨਹੀਂ ਨਿਕਲਦੇ, ਰਸੋਈ 'ਚ ਤੇ ਵੜਦੇ ਹੀ ਨਹੀਂ ਆ, ਤੇ ਇਹਨਾਂ ਨੂੰ ਗਰਮੀ ਦਾ ਅਹਿਸਾਸ ਕੀ ਹੋਣਾ? ਉਹ ਮੈਂ ਤੇ ਸੋਚਣੀ ਆ, ਜੇ ਕਿਤੇ ਮੇਰੇ ਸਾਹ ਲੈਣ ਤੇ ਵੀ ਬਿੱਲ ਆਂਦਾ ਨਾ, ਇਹਨਾਂ ਨੇ ਕਹਿਣਾ ਸੀ, ਕਿਰਨ ਹੌਲੀ ਹੌਲੀ ਸਾਹ ਲੈ ਜਾਂ ਰੁਕ ਜਾ, ਬਿੱਲ ਬੜਾ ਆਉਣਾ ਈ। ਹੂੰ ਕੋਈ ਗੱਲ ਨਹੀਂ। ਉੱਪਰ ਵਾਲੇ ਕਮਰੇ 'ਚ ਤੇ ਏਸੀ ਬੰਦ ਕੀਤਾ, ਇੰਨੀ ਤਪਸ਼ ਹੋ ਗਈ ਆ। ਇੱਕ ਕੰਮ ਕਰਦੀ ਆ, ਇੱਥੇ ਹੀ ਲੇਟ ਜੰਨੀ ਕਿਤੇ, ਇਹ ਥੋੜਾ ਜਿਹਾ ਠੰਡਾ ਲੱਗਣ ਦਿਆ ਵਾ। ਪੱਖੇ ਚਲਾ ਲੈਨੀ ਆ।
ਆ ਵੋਟੀ ਇੱਥੇ ਲੰਮੇ ਪਈ ਹੋਈ ਆ। ਕਿਰਨ।
ਹਾਂਜੀ ਭੂਆ ਜੀ।
ਪੁੱਤ, ਤੈਨੂੰ ਮੈਂ ਕਿਹਾ ਸੀ ਰੈਸਟ ਕਰ ਲੈ ਜਾ ਕੇ, ਤੇ ਤੂੰ ਇੱਥੇ ਲੰਮੇ ਪਈ ਆ।
ਹਾਂਜੀ। ਭੂਆ ਜੀ, ਤੁਹਾਡੇ ਕਹਿਣ ਤੇ ਮੈਂ ਉੱਪਰ ਚਲ ਤੇ ਗਈ, ਪਰ ਮੰਮੀ ਨਾਲ ਹੀ ਪਿੱਛੇ ਆ ਗਏ ਮੇਰੇ। ਮੈਨੂੰ ਕਹਿਣ ਲੱਗ ਪਏ, ਲੈ ਬਿੱਲ ਇੰਨਾ ਆਂਦਾ, ਉਹ ਮੇਰੇ ਮੁੰਡੇ ਦੀ ਤੇ ਅੱਧੀ ਤਨਖਾਹ ਬਿੱਲ 'ਚ ਬਿੱਲ ਤੇ ਹੀ ਨਿਕਲ ਜਾਂਦੀ ਆ, ਉਹ ਤੂੰ ਸਾਰਾ ਦਿਨ ਏਸੀ ਚਲਾਨੀ ਆ ਨਾ ਤਾਂ ਕਰਕੇ। ਦੱਸੋ ਭੂਆ ਜੀ, ਉੱਪਰ ਮੈਂ ਏਸੀ ਬੰਦ ਕਰਤਾ ਤੇ ਮੈਂ ਉਤਰਾ ਹੀ ਪਈ ਰਹੀ, ਪਰ ਤੁਹਾਨੂੰ ਪਤਾ ਉੱਪਰ ਵਾਲੇ ਕਮਰਿਆਂ 'ਚ ਕਿੰਨੀ ਤਪਸ਼ ਵੱਜਦੀ ਆ, ਮੇਰੇ ਕੋਲ ਉੱਥੇ ਬੈਠਿਆ ਨਹੀਂ ਗਿਆ। ਮੈਂ ਤੇ ਇੱਥੇ ਆ ਕੇ ਲੇਟ ਗਈ, ਚੱਲ ਥੋੜ੍ਹਾ ਜਿਹਾ ਮੈਂ ਇੱਥੇ ਰੈਸਟ ਕਰ ਲੈਂਦੀ ਹਾਂ, ਫਿਰ ਬਾਅਦ 'ਚ ਸਾਰਾ ਦਿਨ ਕੰਮ ਕਰਨਾ ਹੀ ਆ ਮੈਂ। ਤਾਂ ਕਰਕੇ ਮੈਂ ਨਾ ਗੁੱਸੇ ਦੇ ਮਾਰੇ ਇੱਥੇ ਹੀ ਆ ਗਈ। ਤੇ ਮੰਮੀ ਕਹਿੰਦੇ ਗਰਮੀ ਹੈ ਨਹੀਂ।
ਤੇ ਤੂੰ ਪੁੱਤ ਮੰਮੀ ਕੋਲ ਕਿਉਂ ਨਹੀਂ ਬੈਠਦੀ? ਉੱਥੇ ਲੰਮੇ ਪੈ ਜਿਆ ਕਰ।
ਭੂਆ ਜੀ, ਉੱਥੇ ਮੈਂ ਕੀ ਬੈਠਾ, ਤੁਸੀਂ ਇਹ ਵੇਖੋ, ਮੈਂ ਥੋੜ੍ਹੀ ਦੇਰ ਲਈ ਉੱਪਰ ਗਈ ਆ ਤੇ ਮੰਮੀ ਨਾਲ ਹੀ ਆ ਗਏ ਉੱਪਰ ਮੈਨੂੰ ਉਠਾਉਣ ਵਾਸਤੇ ਕਿ ਥੱਲੇ ਕੰਮ ਬੜਾ ਪਿਆ ਵਾ। ਤੇ ਮੈਂ ਜਦੋਂ ਇਹਨਾਂ ਦੇ ਲਾਗੇ ਲੇਟਦੀ ਆ ਨਾ, ਹਜੇ ਮੈਂ ਬੈਠਦੀ ਆ, ਕਿਰਨ ਚਾਹ ਬਣਾ ਲਿਆ, ਜਾ ਕੇ ਨਾ ਰੋਟੀ ਦਾ ਟਾਈਮ ਹੋ ਗਿਆ, ਤੂੰ ਆਟਾ ਗੁੰਨ ਲਾ। ਤੇ ਭੂਆ ਜੀ, ਫਿਰ ਮੇਰੇ ਬਹਿਣ ਦਾ ਫਾਇਦਾ ਹੀ ਕੀ ਉੱਥੇ?
ਚੱਲ ਦੋ ਮਿੰਟ ਤੱਕ ਨਾ ਕਮਰੇ 'ਚ ਆ ਜਾਵੇਂ, ਚੰਗਾ? ਆ ਜੀ, ਹੁਣ ਬਹਿਣਾ ਇੱਥੇ, ਦੋ ਕੁ ਮਿੰਟ ਤੱਕ ਆ ਜੀ, ਰੋਟੀ ਨੂੰ ਨਾ ਲੱਗ ਪਵੀਂ।
ਠੀਕ ਆ ਭੂਆ ਜੀ। ਹਾਂਜੀ।
ਚਲ ਆ ਗਈ ਆ, ਆ ਜਾ ਫਿਰ, ਆ ਜਾ।
ਹਾਂਜੀ।
ਮੈਂ ਉੱਠਣ ਹੀ ਲੱਗੀ ਸੀ, ਮੈਂ ਨਾ ਏਸੀ ਦਾ ਰਿਮੋਟ ਨਹੀਂ ਲੱਭਦਾ ਪਿਆ ਤੇ ਠੰਡ ਜਿਹੀ ਲੱਗਦੀ ਪਈ ਹੈ, ਤੇ ਜਾਂ ਤਾਂ ਮੈਨੂੰ ਉੱਥੋਂ ਇੱਕ ਕੰਬਲ ਕੱਢ ਕੇ ਦੇ ਦੇ, ਮੈਂ ਜਰਾ ਪਾਵਾਂ ਲੱਤਾਂ ਤੇ, ਲੱਤਾਂ ਮੇਰੀਆਂ ਦੁਖਣ ਲੱਗ ਪਈਆਂ।
ਇਸ ਕੋਈ ਨਹੀਂ, ਘਟਾ ਦੇਣੀ ਆ।
ਹਾਂ, ਜਾਂ ਘਟਾ ਦੇ ਫਿਰ।
ਕਿਰਨ ਆ ਜਾ ਜਲਦੀ ਬੇਟਾ, ਮੈਂ ਜਾਣਾ ਹੀ ਫਿਰ।
ਹਾਂਜੀ ਆਈ ਭੂਆ ਜੀ। ਹਾਂਜੀ ਭੂਆ ਜੀ।
ਭਾਬੀ ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਆ ਹਾਂ, ਦੱਸ।
ਮੇਰੀ ਗੱਲ ਸੁਣੋ, ਕਿਰਨ ਉੱਪਰ ਰੈਸਟ ਕਰਨ ਵਾਸਤੇ ਗਈ ਸੀ ਤੇ ਤੁਸੀਂ ਇਹਨੂੰ ਉਠਾ ਕਿਉਂ ਦਿੱਤਾ?
ਹੂੰ
ਮੈਂ ਜਦੋਂ ਇੱਧਰੋਂ ਉੱਠ ਕੇ ਆਈ ਨਾ, ਮੈਂ ਵੇਖਿਆ ਡਰਾਇੰਗ ਰੂਮ ਵਿੱਚ ਪਈ ਲੰਮੇ ਪਈ ਹੋਈ ਸੀ, ਤੇ ਉੱਪਰ ਸੁੱਤੀ ਰਹਿਣ ਦੇਣਾ ਸੀ ਜੇ ਸੁੱਤੀ ਸੀ ਤਾਂ।
ਉਹ ਮੈਂ ਕਿਹਾ ਤੂੰ ਜਾਣਾ, ਮੈਂ ਕੋਈ ਕੰਮ ਕਾਰ ਕਰਦਾ ਹੁੰਦਾ, ਕੁਛ ਜ- ਨਾਲ ਲਿਜਾਣ ਲਈ ਬਣਾ ਦੇ ਭੂਆ ਦੇ। ਉਹ ਕਿਹੜੀ ਛੇਤੀ ਆਂਦੇ।
ਲੈ ਮੈਂ ਕਿਹੜਾ ਅਖੇ ਉਹ ਪਟਨੇ ਜਾਣਾ ਕਿ ਜਿਹੜਾ ਮੈਨੂੰ ਸਾਰਾ ਕੁਝ ਖਾਣ ਪੀਣ ਨੂੰ ਚਾਹੀਦਾ ਹੈਗਾ। ਮੈਨੂੰ ਕੁਝ।
ਉਹ ਕੁਛ ਨਹੀਂ ਹੁੰਦਾ। ਉਹ ਕੋਠੇ ਗਈ ਆ, ਕੋਠੇ ਏਸੀ ਵੀ ਚਲਾਇਆ ਹੈ, ਪੱਖਾ ਵੀ ਚਲਾਇਆ, ਬੱਤੀਆਂ ਵੀ ਜਗਣ ਡੀਆਂ ਉਹਦੇ ਕਮਰੇ ਦੀਆਂ, ਤੇ ਉਹ ਦੇਖਦੀ ਨਹੀਂ ਮੈਂ ਇੱਕ ਚੀਜ਼ ਚਲਾ ਲਵਾਂ, ਤੇ ਕੋਠੇ ਲੰਮੇ ਪਈ ਹੋਈ ਹੈ। ਤੇ ਮੈਂ ਇਸ ਲਈ ਕਿਹਾ ਕਿ ਥੱਲੇ ਆ ਤੂੰ, ਥੱਲੇ ਕਈ ਕੰਮ ਹੁੰਦੇ ਆ। ਹਰ ਵੇਲੇ ਗਰਮੀ ਗਰਮੀ ਉਹ ਕਰਦੀ ਰਹਿੰਦੀ ਹਰ ਵੇਲੇ, ਗਰਮੀ ਕਿੱਥੇ ਹੈਗੀ ਐ ਇੰਨੀ?
ਭਾਬੀ ਬਸ ਕਰ ਜਾ, ਚੁੱਪ ਕਰ ਜਾ। ਤੈਨੂੰ ਗਰਮੀ ਨਹੀਂ ਲੱਗਣੀ ਕਿਉਂਕਿ ਤੂੰ ਚੌਵੀ ਘੰਟੇ ਏਸੀ ਵੀ ਲਾ ਛੱਡਦੀ ਤੇ ਪੱਖਾ ਵੀ ਲਾ ਛੱਡਦੀ ਆ। ਤੂੰ ਉਹਨੂੰ ਕੀ ਕਹਿਣ ਡਈ ਸੀ ਕਿ ਬਿੱਲ ਤੇਰੇ ਪਿਓ ਨੇ ਦੇਣਾ?
ਬਿੱਲ ਤੇ ਜਸਵੀਰ ਆਉਂਦਾ ਹੀ ਹੈ ਨਾ, ਬਿੱਲ ਤੇ ਆਉਂਦਾ ਹੀ ਹੈ। ਕਿੰਨਾ ਬਿੱਲ ਆਉਂਦਾ ਵਾ, ਮੁੰਡੇ ਨੂੰ ਪਤਾ ਲੱਗ ਜਾਂਦਾ ਇੱਕ ਵਾਰੀ ਭਰਨ ਲੱਗਿਆ।
ਤੇ ਭਾਬੀ, ਤੂੰ ਵੀ ਤੇ ਚੌਵੀ ਘੰਟੇ ਲਾ ਛੱਡਦੀ ਆ ਨਾ।
ਹਾਂ,
ਜੇ ਇਹਦੀ ਜਗ੍ਹਾ ਤੂੰ ਉਹੀ ਨੂੰਹ ਨੂੰ ਕਹਿ ਮੇਰੇ ਕੋ ਆ ਕੇ ਲੰਮੇ ਪਵੇ, ਮੇਰੇ ਕੋ ਆ ਕੇ ਇੱਥੇ ਬਵੇ।
ਉਹ ਬਹਿੰਦੀ ਕਿੱਥੇ ਮੇਰੇ ਕੋਲ, ਇੱਥੇ ਲੰਮੀ ਪਈ ਹੋਇਆ ਕਰੋ, ਕਿੱਥੇ ਪੈਂਦੀ ਪਈ।
ਮੈਂ ਪੁੱਛਿਆ ਇਹਨੂੰ, ਉਹ ਕਹਿੰਦੀ ਭੂਆ ਜੀ ਮੈਂ ਕੀ ਲੰਮੇ ਪਵਾਂ, ਜਦੋਂ ਮੈਂ ਕੋਲ ਜਾ ਕੇ ਬਹਿਣ ਲੱਗਦੀ ਆ, ਹਏ ਸ਼ਾਮਾਂ ਨੂੰ ਸੱਤ, ਸ਼ਾਮ ਨੂੰ ਜਾ ਕੇ ਸੱਤ ਅੱਠ ਵਜੇ ਕਿਤੇ ਆਟਾ ਗੁੰਨਣਾ, ਜਦੋਂ ਮੈਂ ਜਾ ਕੇ ਲੰਮੇ ਪੰਨੀ ਕੰਮ ਕਰਕੇ, ਕਦੀ ਮੈਨੂੰ ਬ- ਮੰਮੀ ਕਹਿੰਦੇ ਆਟਾ ਗੁੰਨ ਲਾ, ਕਦੀ ਸਬਜ਼ੀ ਕੱਟ ਲਾ, ਕਦੀ ਉਹ ਕਰ ਲਾ।
ਹਾਂ,
ਭਾਬੀ ਖਰਚਾ ਤਾਂ ਤੁਸੀਂ ਵਧਾਇਆ।
ਬਾਕੀ ਕੰਮ ਤੇ ਮੈਂ ਕਹਿੰਦੀ ਹਾਂ ਉਹੀ ਕਰਦੀ ਹੈ ਸਾਰਾ ਕੰਮ।
ਉਹਦਾ ਵੀ ਦਿਲ ਕਰਦਾ ਗਰਮੀ 'ਚ ਥੋੜੀ ਦੇਰ ਮੈਂ ਰੈਸਟ ਕਰਾਂ।
ਹਾਂ
ਤੁਹਾਨੂੰ ਤਾਂ ਗਰਮੀ ਆਪੇ ਨੀ ਲੱਗਣੀ, ਚੌਵੀ ਘੰਟੇ ਤੁਸੀਂ ਏਸੀ ਚਲਾ ਛੱਡਦੇ ਜੇ, ਉੱਤੇ ਤੁਸੀਂ ਕੰਬਲ ਲੈ ਛੱਡਦੇ ਜੇ। ਬਾਹਰ ਨਿਕਲੋ ਤੁਹਾਨੂੰ ਪਤਾ ਲੱਗੇ। ਭਾਬੀ ਉਹਦਾ ਵੀ ਉਹੀ ਸਰੀਰ ਹੈ ਜੋ ਸਰੀਰ ਤੁਹਾਡਾ ਹੈ।
ਹਾਂ, ਨਹੀਂ ਉਹ ਤੇ ਹੈ ਵਾ। ਇਹ ਸਮਝ ਨਹੀਂ ਚਾਹੀਦੀ ਮੈਨੂੰ ਗੱਲ, ਮੈਨੂੰ ਸਮਝ ਨਹੀਂ ਚਾਹੀਦੀ।
ਤੇ ਫਿਰ ਤੁਸੀਂ ਸਮਝਦੇ ਨਹੀਂ ਨਾ, ਜੇ ਤੁਹਾਨੂੰ ਇੰਨਾ ਕੁਝ ਪਤਾ ਫਿਰ ਕਿਉਂ ਇਸ ਤਰ੍ਹਾਂ ਕਰਦੇ ਜੇ?
ਹਾਂ,
ਬਿੱਲ ਤੇ ਆਪੇ ਆਣਾ, ਉੱਪਰ ਵਾਲਾ ਏਸੀ ਵੱਖਰਾ ਚੱਲਣਾ, ਥੱਲੇ ਵਾਲਾ ਵੱਖਰਾ ਚੱਲਣਾ।
ਬਿਲ ਥੱਲੇ ਵਾਲਾ ਵੱਖਰਾ।
ਤੇ ਜੇ ਤੁਸੀਂ ਇੱਕੋ ਜਗ੍ਹਾ ਚਲਾ ਕੇ ਨੂੰਹ ਸੱਸ ਇੱਥੇ ਬੈਠੋ ਤੇ ਉਹਦਾ ਦਿਲ ਕਰੂਗਾ? ਉਹ ਕਿਉਂ ਜਾਊਗੀ? ਉਹ ਐਸੇ ਕਰਕੇ ਹੀ ਉੱਪਰ ਜਾ ਕੇ ਵੱਖਰੀ ਪੈਂਦੀ ਆ, ਕਿਉਂਕਿ ਜੋ ਉਹਨੂੰ ਪਤਾ ਜਦੋਂ ਮੈਂ ਮੰਮੀ ਕੋਲ ਲੰਮੇ ਪੈ ਗਈ, ਮੰਮੀ ਨੇ ਮੈਨੂੰ ਕੋਈ ਨਾ ਕੋਈ ਕੰਮ ਕਹਿ ਦੇਣਾ।
ਕੰਮ ਕੰਮ ਤੇ ਮੈਂ ਕਹਿੰਦੀ ਓ ਕਹਿੰਦੀ ਹਾਂ, ਇਹ ਪੱਕੀ ਗੱਲ ਹੈ। ਮੈਨੂੰ ਇਹੀ ਯਾਦ ਆ ਜਾਂਦਾ, ਇਹ ਕੰਮ ਰਹਿੰਦਾ, ਇਹ ਕੰਮ ਕਰ। ਮੈਂ ਕਹਿੰਦੀ ਉੱਠ ਫਿਰ ਉਹ ਕੰਮ ਕਰ ਲੈ।
ਭਾਬੀ ਉਹਨੂੰ ਸਾਰਾ ਫਿਕਰ ਹੁੰਦਾ ਨੂੰਹਾਂ ਨੂੰ, ਕਿਹੜਾ ਕੰਮ ਕਰਨਾ ਕਿਹੜਾ ਨਹੀਂ ਕਰਨਾ।
ਹਾਂ। ਹੂੰ
ਤੁਹਾਡਾ ਤੇ ਬਾਥਰੂਮ ਵੀ ਆ ਨਾਲ ਹੀ ਆ, ਤੁਹਾਨੂੰ ਗਰਮੀ ਦਾ ਕੀ ਅਹਿਸਾਸ ਹੋਣਾ? ਨਿਕਲ ਕੇ ਬਾਹਰ ਵੇਖੋ ਤੁਸੀਂ ਕਿਤੇ ਦਸ ਮਿੰਟ। ਜਿਸ ਤਰ੍ਹਾਂ ਦੀ ਤੁਸੀਂ ਆਦਤ ਬਣਾ ਲਈ ਨਾ ਚੌਵੀ ਘੰਟੇ ਏਸੀ 'ਚ ਰਹਿਣ ਦੀ, ਮੇਰੇ ਹਿਸਾਬ ਨਾਲ ਤੁਸੀਂ ਇੱਕ ਮਿੰਟ ਨਹੀਂ ਬਾਹਰ ਦੀ ਗਰਮੀ ਝੱਲ ਸਕਦੇ।
ਹਾਂ,
ਭਾਬੀ ਐਸ ਕਰਕੇ ਬਿੱਲ ਬਿੱਲ ਨਾ ਕਰੋ, ਜੇ ਤੁਸੀਂ ਰਲ ਮਿਲ ਕੇ ਚੱਲੋ ਨਾ ਦੋਵੇਂ ਜਣੀਆਂ ਇਕੱਠੀਆਂ, ਤੇ ਬਿੱਲ ਜਿੱਥੇ ਦੋ ਚੀਜ਼ਾਂ ਦਾ ਨਾ ਉੱਥੇ ਇੱਕ ਚੀਜ਼ ਦਾ ਆਊ।
ਆਹੋ ਨੇ ਫਿਰ ਇੱਕ ਚੀਜ਼ ਦਾ ਹੀ ਹੈ। ਵਾਕਈ ਕਿਰਨ, ਮੈਨੂੰ ਸਮਝ ਹੀ ਨਹੀਂ ਆਈ, ਹੁਣ ਪਤਾ ਲੱਗਾ ਹੀ ਕਿ ਵਾਕਈ ਤੈਨੂੰ ਗਰਮੀ ਲੱਗਦੀ। ਮੈਂ ਤੇ ਚੌਵੀ ਘੰਟੇ ਏਸੀ ਥੱਲੇ ਬੈਠੀ ਰਹਿੰਦੀ। ਸੌਰੀ ਪੁੱਤਰ, ਮੈਨੂੰ ਮਾਫ ਕਰ ਦੇ, ਮੈਨੂੰ ਸਮਝ ਆ ਗਈ ਹੈ।
ਗਰਮੀ ਤੇ ਚਲੋ ਕੋਈ ਗੱਲ ਨਹੀਂ ਮੰਮੀ।
ਤੂੰ ਨਹੀਂ ਕੰਮ ਆਪਣਾ ਕਰਕੇ ਨਾ ਆ ਕੇ ਮੇਰੇ ਕੋਲ ਲੰਮੀ ਪੈ ਜਾ ਕਰ, ਅਸੀਂ ਆਪ ਹੀ ਖਿਆਲ ਰੱਖਾਂਗੇ।
ਹਾਂਜੀ ਹਾਂਜੀ।
ਚੱਲ ਬਿੱਲ ਵੀ ਘੱਟ ਆਵੇ, ਤੈਨੂੰ ਹੀ ਆਰਾਮ ਮਿਲੇ ਏਸੀ ਅੱਗੇ।
ਹਾਂਜੀ ਮੰਮੀ, ਬਿਲਕੁਲ ਸਹੀ ਕਿਹਾ।
ਹਾਂ ਹਾਂ, ਤੁਸੀਂ ਤੂੰ ਮੇਰੇ ਕੋਲ ਆ।
ਤੇ thank you ਭੂਆ ਜੀ ਤੁਹਾਡਾ ਵੀ ਕਿ ਤੁਸੀਂ ਆਏ, ਮੰਮੀ ਨੂੰ ਪਤਾ ਲੱਗਾ ਕਿ ਗਰਮੀ ਸੱਚੀ ਹੁੰਦੀ ਹੈ ਤੇ ਨੂੰਹਾਂ ਨੂੰ ਵੀ ਲੱਗਦੀ ਆ।
ਹਾਂ ਤੂੰ ਹਾਂ ਨਹੀਂ ਹੁੰਦੀ ਹੈ, ਨਹੀਂ ਲੱਗਦੀ ਹੈ, ਲੱਗਦੀ
ਨਹੀਂ ਤੇ ਸੱਸਾਂ ਨੂੰ, ਨੂੰਹਾਂ ਨੂੰ ਤੇ ਗਰਮੀ ਨਹੀਂ ਲੱਗਦੀ।
ਨਹੀਂ ਲੱਗਦੀ ਹੈ, ਲੱਗਦੀ ਲੱਗਦੀ। ਤੂੰ ਮੇਰੇ ਕੋਲ ਲੰਮੀ ਪਿਆ ਕਰ ਆ ਕੇ ਵਿਹਲੀ ਹੋ ਕੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ,
ਕਿਵੇਂ ਹੋ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਗੇ। ਤੇ ਸੱਚੀ ਗਰਮੀ ਬਹੁਤ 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 ਜ਼ਿਆਦਾ ਵਾ ਤੇ
ਇਹ ਬੇਸਿਕਲੀ ਨਾ ਅੱਜ ਵੀਡੀਓ ਬਣਾਈ ਇੱਕ ਸੱਸਾਂ ਦੇ ਮੇਰੇ ਵਰਗੀਆਂ ਸ- ਜਿਹੜੀਆਂ ਬਸ ਏਸੀ ਥੱਲੇ ਬਹਿ ਜਾਂਦੀਆਂ ਤੇ ਕੋਈ ਭੈਣ ਭਰਾ ਚਾਰ ਜਨਾਨੀਆਂ ਆਪਣੇ ਲਾਗੇ ਭਲੇ ਇਹ 'ਚ ਤਾਂ ਚਲੋ ਆਪਾਂ ਕੋਈ ਵੀ ਨਹੀਂ ਭਾਈ, ਇਹੋ ਕਹਿੰਦੀਆਂ ਰਹਿਣਗੀਆਂ ਗਰਮੀ ਹੈਗੀ ਕਿੱਥੇ ਆ, ਗਰਮੀ ਹੈਗੇ ਕਿੱਥੇ ਆ।
ਤੈਨੂੰ ਹੀ ਜ਼ਿਆਦਾ ਲੱਗਦੀ ਆ, ਗਰਮੀ ਤੇ ਹੈ ਨਹੀਂ ਆ।
ਮੇਰੇ ਵਰਗੀ ਨਹੀਂ, ਮੇਰੇ ਵਰਗੀ ਕੌਣ ਹੈ? ਮੈਂ ਕਿਹਾ ਤੁਸੀਂ ਤੇ ਸਮਝਾਇਆ ਸੋ।
ਗਰਮੀ ਹੈ ਕਿੱਥੇ ਆ?
ਤੇ ਆਪਾਂ ਵੈਸੇ ਵੀਡੀਓ ਵੀ ਇਸੇ ਕਰਕੇ ਬਣਾਈ ਕਿ ਗਰਮੀ ਪੈਣ ਹੀ ਬਹੁਤ ਜ਼ਿਆਦਾ ਦਈ ਆ।
ਹਾਂ ਹਾਂ,
ਹਾਂ।
ਤੇ
ਤੇ ਜਲਦੀ ਜਲਦੀ ਬਣ ਜਾਵੇ, ਗਰਮੀ 'ਚ ਕੰਮ ਨਹੀਂ ਹੁੰਦਾ।
ਤੇ ਆਪਾਂ ਸੋਚਿਆ ਕਿ ਚਲੋ ਉਹਨਾਂ ਦੇ ਲਈ ਇੱਕ ਮੈਸੇਜ ਦਿੱਤਾ ਜਾਵੇ ਕਿ ਗਰਮੀ ਸੱਸਾਂ ਨੂੰ ਹੀ ਨਹੀਂ ਲੱਗਦੀ, ਨੂੰਹਾਂ ਨੂੰ ਵੀ ਲੱਗਦੀ ਆ। ਜਿਸ ਤਰ੍ਹਾਂ ਦੇ ਤੁਹਾਡੀ ਸਰੀਰ ਆ, ਉਤਨਾ ਹੀ ਨੂੰਹਾਂ ਦੇ ਹੁੰਦੇ ਆ, ਹਨਾ?
ਅੱਛਾ, ਕਈ ਤੇਰੇ ਚ ਆਪਾਂ ਆਪਾਂ ਬੜਾ ਘੱਟ ਗਰਮੀ ਕਰਕੇ ਜਰਾ ਵਿਖਾਇਆ ਨਹੀਂ ਜ਼ਿਆਦਾ।
ਹਾਂ,
ਹਾਂ
ਇੱਥੋਂ ਤੱਕ ਕਿ ਨੂੰਹਾਂ ਜੇ ਕਮਰੇ 'ਚ ਵਿਚਾਰੀਆਂ ਗੰਢੇ ਕੱਟਦੀਆਂ ਨਾ, ਤੇ ਉਹ ਵੀ ਕਹਿਣਗੀਆਂ ਬਾਹਰ ਲੈ ਜਾ, ਓਏ ਏਸੀ 'ਚ ਸਮੈਲ ਆਊਗੀ।
ਅੱਖਾਂ 'ਚ ਲੱਗਦੇ।
ਹਾਂ
ਯਾਰ ਜੇ ਗੰਢੇ ਵਿਚਾਰੀ ਕੱਟ ਲੂਗੀ ਤੇ ਕੀ ਹੈ, ਸੁੱਕ ਤੇ ਉਹਨੂੰ ਦੋ ਘੜੀਆਂ ਮਿਲ ਜੇਗਾ ਨਾ।
ਬਿਲਕੁਲ ਜੀ,
ਚਲੋ ਜੀ, ਧਿਆਨ ਰੱਖੋ ਜੀ ਹਰ ਇੱਕ ਚੀਜ਼ ਦਾ। ਨੂੰਹਾਂ ਵੀ ਆਪਣੀਆਂ ਧੀਆਂ, ਜੇ ਤੁਹਾਨੂੰ ਗਰਮੀ ਲੱਗਦੀ ਹੈ ਤੇ ਉਹਨਾਂ ਨੂੰ ਵੀ ਗਰਮੀ
ਹਾਂ, ਸਾਡੀ
ਸਾਰਿਆਂ ਨੂੰ।
ਲੱਗਦੀ ਹੈ।
ਨੂੰਹ ਤੇ ਵੈਸੇ ਹੀ ਬੜੀ ਐਡਜਸਟੇਬਲ ਹੈਗੀ ਹੈ ਵਿਚਾਰੀ, ਸਾਰਾ ਗਰਮੀ 'ਚ ਵੀ ਲੱਗੀ ਰਹਿੰਦੀ ਸਾਡੀ ਸੇਵਾ ਕਰਨ।
ਚਲ
ਚਲੋ ਜੀ, ਜੇ ਤੁਹਾਨੂੰ ਸਾਡੀ ਸਟੋਰੀ ਵਧੀਆ ਲੱਗੀ, ਸਾਡੀ ਸਟੋਰੀ ਨੂੰ ਲਾਈਕ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਪਲੀਜ਼ ਪਲੀਜ਼ ਕਰਿਆ ਕਰੋ, ਤਾਂ ਕਿ ਸਾਡੀ ਜਿਹੜੀ ਵੀ ਵੀਡੀਓ ਆ ਜਾਏ ਤੁਹਾਨੂੰ ਉਹਦੀ ਨੋਟੀਫਿਕੇਸ਼ਨ ਮਿਲ ਜਾਇਆ ਕਰੇ ਪੂਰੇ ਸਾਢੇ ਬਾਰਾਂ ਵਜੇ।
ਹਾਂ
ਤੇ ਬਾਏ ਬਾਏ ਤੁਸੀਂ ਸਾਰੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮੈਸੇਜ ਬੜਾ ਜ਼ਰੂਰੀ ਜੇ। ਆ ਵੇਖ ਲਓ, ਇਹ ਸਟੋਰੀ 'ਚ ਬੜਾ ਮਤਲਬ ਦੱਸਿਆ ਹੈ ਕਿ ਜਦੋਂ ਨੂੰਹਾਂ ਕੋਲ ਬਹਿਣ ਲੱਗਦੀਆਂ ਨਾ, ਆ ਸੱਸਾਂ ਕੰਮ ਕਹਿੰਦੀਆਂ ਜੇ।
ਕਹਿ
ਯਾਰ ਨਾ ਕੰਮ ਕਿਹਾ ਕਰੋ। ਜੇ ਤੁਸੀਂ ਆਪਣੇ ਘਰ ਦਾ ਬਿੱਲ ਵੀ ਬਚਾਉਣਾ ਜੇ ਨਾ, ਤੇ ਉਹਨਾਂ ਨੂੰ ਵੀ ਆਪਣੇ ਨਾਲ ਘੰਟਾ ਇੱਕ ਲੰਮੇ ਪਾਇਆ ਕਰੋ।
ਹਾਂ,
ਇਹ ਨਾ ਕਰੋ, ਸਗੋਂ ਜੇ ਸੁੱਤੀ ਹੈ ਨਾ ਤੇ ਇੱਕ ਕੱਪ ਚਾਹ ਬਣਾ ਕੇ ਤੇ ਉਹਨੂੰ ਉਠਾਇਆ ਕਰੋ, ਚੱਲ ਧੀਏ ਆਪਾਂ ਇਕੱਠੇ ਰਲ ਕੇ ਪੀਂਦੇ ਆ।
ਹਾਂ, ਤੇ ਉਹ ਪੀਂਦੇ ਹਾਂ।
ਬਿਲਕੁਲ।
ਉਹ ਚਾਹ ਦਾ ਨਜ਼ਾਰਾ ਬੜਾ ਆਣਾ ਜੇ।
ਹਾਂ,
ਤੇ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਕਿ ਉਹਨਾਂ ਦੇ ਸ਼ਹਿਰ 'ਚ ਕਿੰਨੀ ਕਿੰਨੀ ਡਿਗਰੀ ਗਰਮੀ ਪੈਂਦੀ ਆ।
ਬਿਲਕੁਲ ਜੀ, ਸਾਰੇ ਜਾਣੇ ਦੱਸਿਓ ਜੀ। ਠੀਕ ਹੈ ਜੀ,
ਚਲੋ ਜੀ, thank you so
thank
so much.
much.
you ਜੀ, thank you.